ਲਓ ਜੀ, ਚਾਹ ਵੀ ਬਣ ਗਈ ਤੇ ਬ੍ਰੈਡ ਪਕੌੜੇ ਵੀ ਬਣ ਗਏ ਆਪਣੇ। ਮੀਂਹ ਕੱਲ੍ਹ ਪਿਆ, ਅੱਜ ਪਿਆ ਨਹੀਂ ਹੈਗਾ। ਚਲੋ ਆਪਾਂ ਰੱਬ ਨੂੰ ਖੁਸ਼ ਕਰ ਦਿੰਦੇ ਆ, ਨਾਲੇ ਬੰਦਿਆਂ ਨੂੰ ਖੁਸ਼ ਕਰ ਦਿੰਦੇ ਆ ਇਹਨਾਂ ਨੂੰ। ਹੈਂ ਭਾਈ, ਖੁਸ਼ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ 2:30 ਵੱਜਣ ਵਾਲੀ ਨੇ, ਬਸ 2-3 ਕੁ ਮਿੰਟ ਰਹਿੰਦੇ ਨੇ ਤੇ ਜੁਝਾਰ ਆਉਣ ਵਾਲਾ। ਤੇ ਮੈਂ ਲੇਟ ਹੋ ਗਈ ਥੋੜਾ ਜਿਹਾ। ਤੇ ਆਪਾਂ ਤਿਆਰੀ ਕਰਨੀ ਆ, ਤਿਆਰੀ ਕਰਨੀ ਆਪਾਂ ਨੇ ਲੰਚ ਦੀ। ਲੰਚ ਦੇ ਵਿੱਚ ਅੱਜ ਆਪਾਂ ਨੇ ਬਣਾਉਣੇ ਆ ਬ੍ਰੈਡ। ਤੇ ਯਾਰ ਕੱਲ ਮੀਂਹ ਪੈਂਦਾ ਸੀ, ਬਟ ਅੱਜ ਮੀਂਹ ਨਹੀਂ ਪੈਂਦਾ। ਅੱਜ ਦਿਨ ਬੁੱਧਵਾਰ ਦਾ ਆ। ਕੱਲ ਸਵੇਰੇ ਹੀ ਆ ਗਿਆ ਸੀ ਮੀਂਹ। ਵੇ ਕੱਲ ਸਾਰਾ ਦਿਨ ਇਦਾਂ ਦਾ ਹੀ ਰਿਹਾ ਹਨਾ ਮੌਸਮ, ਬੱਦਲਵਾਈ ਜੀ ਰਹੀ ਹਨਾ ਸਾਰਾ ਦਿਨ ਹੀ। ਤੇ ਅੱਜ ਵੀ ਹੁਣ ਉਦਾਂ ਦਾ ਹੀ ਮੌਸਮ ਆ, ਬਹੁਤ ਵਧੀਆ ਆ ਮੌਸਮ। ਉਦਾਂ ਭਾਵੇਂ ਵਿਹਲੇ ਬੈਠੇ ਰਹੋ, ਕੁਝ ਨਹੀਂ ਹੁੰਦਾ ਹੈਗਾ। ਵੀਡੀਓ ਬਣਾਉਣ ਲੱਗ ਜਾਓ, ਕੰਮ ਕਰਨ ਲੱਗ ਜਾਓ ਨਾ, ਫਿਰ ਮੇਰੇ ਨੱਕ ਤੇ ਖਾਜ ਪਤਾ ਨਹੀਂ ਕਾਹਤੇ ਹੋਣ ਲੱਗ ਜਾਂਦੀ ਹੈ। ਅਲਰਜੀ ਵਾਲੀ ਦਵਾਈ ਲਈ ਨੂੰ ਕਾਫੀ ਟਾਈਮ ਹੋ ਗਿਆ, ਲੱਗਦਾ ਹੁਣ ਵੀ ਅਲਰਜੀ ਵਾਲੀ ਦਵਾਈ ਦੁਬਾਰਾ ਲੈਣੀ ਪਊਗੀ। ਤੇ ਮੌਸਮ ਕੱਲ ਵੀ ਬਹੁਤ ਸੋਹਣਾ ਰਿਹਾ ਤੇ ਮੌਸਮ ਅੱਜ ਵੀ। ਸਾਡੇ ਤਾਂ ਨਹੀਂ ਮੀਂਹ ਪਿਆਗਾ, ਤੇ ਹੋਰ ਤੁਹਾਡੇ ਸਾਰਿਆਂ ਦੇ ਕਿਤੇ ਪਿਆ ਹੋਵੇ ਤਾਂ ਜਰੂਰ ਕਮੈਂਟਸ ਕਰਕੇ ਦੱਸਿਓ। ਕੱਲ ਸਾਡੇ 10 ਕੁ ਮਿੰਟ ਮੀਂਹ ਪਿਆ, ਮੇਰੇ ਹਿਸਾਬ ਨਾਲ 10 ਕੁ ਮਿੰਟ ਵੀ ਮੀਂਹ ਵਧੀਆ, ਜਿੰਨਾ ਕੁ ਜਾਣੀ 10 ਕੁ ਮਿੰਟ ਡਿੱਗ ਗਿਆ, ਵਧੀਆ ਡਿੱਗ ਗਿਆ। ਉਹੀ ਮੇਰੇ ਖਿਆਲ ਨਾਲ ਜਦੋਂ ਜੁਝਾਰ ਇੱਥੋਂ ਗੱਡੀ ਕੱਢਦੇ ਕੱਢਦੇ ਬਸ ਉੱਥੇ ਕੁ ਤੱਕ ਗਏ ਹੋਣੇ ਨੇ ਇਹ, ਜਿੱਥੇ ਉਹਦਾ ਸਟਾਪ ਆਪਣੇ ਜੁਝਾਰ ਦਾ, ਬਸ ਉਦੋਂ ਬਾਅਦ ਮੀਂਹ ਹਟ ਗਿਆ। ਇਹਨਾਂ ਦੇ ਘਰੇ ਆਉਂਦਿਆਂ ਨੂੰ ਮੀਂਹ ਰੁਕ ਗਿਆ ਸੀਗਾ, ਇੰਨਾ ਨਹੀਂ ਪਿਆ ਹੈਗਾ। ਤੇ ਮੁੜ ਕੇ ਉਦੋਂ ਬਾਅਦ ਸਾਰਾ ਦਿਨ ਬਸ ਇੱਕਣ ਬੱਦਲਵਾਈ ਜੀ ਰਹੀ, ਹਵਾ ਠੰਡੀ ਚੱਲਦੀ ਰਹੀ। ਤੇ ਅੱਜ ਵੀ ਹੁਣ ਮੌਸਮ ਉਦਾਂ ਦਾ ਹੀ ਆ। ਹੋ ਹੋ, ਮੈਂ ਨਾ ਮੇਨ ਗੇਟ ਖੁੱਲ੍ਹਾ ਆ, ਮੈਨੂੰ ਵੈਨਾਂ ਦਿਖੀ ਜਾਂਦੀ ਆ ਸਾਹਮਣੇ ਸਾਹਮਣੇ ਜਾਂਦੀ ਆ। ਜੇ ਸਾਡੇ ਵੀ ਇੱਥੇ ਜੀ ਸੜਕ ਬਣ ਜਾਵੇ, ਫਿਰ ਇੱਥੇ ਜੀ ਵੀ ਵੈਨਾਂ ਲੰਘਿਆ ਕਰਨ। ਫਿਰ ਜੁਝਾਰ ਦੀ ਵੈਨ ਤਾਂ ਪੱਕਾ ਇੱਥੇ ਜੀ ਉਹ ਲੰਘਣ ਲੱਗ ਜਾਵੇ, ਜਿਹੜੀ ਇੱਧਰ ਨੂੰ ਕਢਾਣੀ ਪਿੰਡ ਨੂੰ ਜਾਂਦੀਆਂ ਨੇ ਜਾਂ ਹੋਰ ਇੱਧਰ ਹੋਰ ਕਿਤੇ ਜਾਂਦੀਆਂ ਹੋਣਗੀਆਂ, ਫਿਰ ਤਾਂ ਪੱਕਾ ਇੱਥੇ ਜੀ ਲੰਘਣ ਜੁਝਾਰ ਦੇ। ਬਹੁਤ ਔਖਾ ਸਾਨੂੰ ਤਾਂ ਲੈ ਕੇ ਆਉਣਾ, ਛੱਡ ਕੇ ਆਉਣਾ, ਇੰਨਾ ਗੜਨ ਆ, ਕਹਿੰਦੇ ਗੱਡੀ ਵੀ ਤਿਲਕਦੀ ਆ ਹਨਾ, ਬਾਹਲਾ ਗੜਨ ਹੋਇਆ ਪਿਆ। ਤੇ ਹੁਣ ਆਪਾਂ ਜ਼ਿਆਦਾ ਟਾਈਮ ਨਾ ਬਰਬਾਦ ਕਰੀਏ ਤੇ ਨਾਲ ਦੀ ਨਾਲ ਮੈਂ ਤਿਆਰੀ ਕਰ ਲਵਾਂ। ਤੇ ਇੱਕ ਪਾਸੇ ਤੇਲ ਗਰਮ ਹੋਣਾ ਰੱਖ ਲਾਂ, ਇੱਕ ਪਾਸੇ ਬੇਸਣ ਘੋਲ ਲਾਂ। ਤੇ ਆਲੂ ਉਲੂ ਕੁਛ ਵੀ ਨਹੀਂ, ਆਲੂ ਹੈ ਨਹੀਂ ਘਰੇ, ਅਸੀਂ ਆਲੂ ਵਰਤਦੇ ਹੀ ਨਹੀਂਗੇ। ਜਿਹੜੇ ਹੈਗੇ ਨੇ ਉਹ ਨਹੀਂ ਹੋ ਜਾਂਦੇ ਢਿੱਲ ਮੱਠੇ ਜਿਹੇ ਆਲੂ, ਉਹ ਨੇ ਉਹ ਮੇਰਾ ਪਤਾ ਨਹੀਂ ਹੁਣ ਜੀ ਨਹੀਂ ਕਰਦਾ ਉਹਨਾਂ ਦੇ ਵਿੱਚੋਂ। ਮੈਂ ਨਾ ਜਿਹੜਾ ਮੈਨੂੰ ਜ਼ਿਆਦਾ ਢਿੱਲਾ ਲੱਗਦਾ, ਰੋਜ਼ ਇੱਕ ਦੋ ਚੱਕ ਕੇ ਬਾਹਰ ਸਿੱਟਿਆ ਹੁੰਦੀ ਆ, ਉਹ ਇੰਨੇ ਕੁ ਰਹਿ ਗਏ, ਮਤਲਬ ਕਿੱਲੋ ਕੁ ਰਹਿ ਗਏ ਸੀਗੇ ਉਹ। 10-15 ਕਿੱਲੋ ਆਲੂ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ ਤਾਂ ਬਹੁਤ ਘੱਟ ਖਾਧੇ, ਰੂੜੀ ਤੇ ਹੀ ਸਿੱਟੇ। ਤੇ ਪਤਾ ਨਹੀਂ ਨਿਆਣੇ ਵੀ ਘੱਟ ਖਾਂਦੇ ਆ ਤੇ ਸਬਜ਼ੀ ਸੁਬਜੀ ਦੇ ਵਿੱਚ ਮੈਂ ਵੀ ਘੱਟ ਪਾਉਂਦੀ ਆ, ਮੈਨੂੰ ਪਿਆਜ਼ ਜ਼ਿਆਦਾ ਵਧੀਆ ਲੱਗਦਾ। ਆਲੂ ਪਤਾ ਨਹੀਂ ਕਾਹਤੇ ਗਰਮੀ ਦੇ ਵਿੱਚ ਆਲੂ ਇੰਨੇ ਚੰਗੇ ਨਹੀਂ ਲੱਗਦੇ। ਹੁਣ ਸਰਦੀਆਂ ਦੇ ਵਿੱਚ ਤਾਂ ਆਪਾਂ ਆਲੂ ਹੀ ਆਲੂ ਖਾਣੇ ਹੀ ਹੁੰਦੇ ਆ, ਗਰਮੀ 'ਚ ਆਲੂ ਥੋੜ੍ਹਾ ਜਿਹਾ ਘੱਟ ਚੰਗਾ ਲੱਗਦਾ। ਆਲੂ ਵੈਸੇ ਤਾਂ ਪ੍ਰੋਟੀਨ ਹੁੰਦਾ ਉਹਦੇ ਵਿੱਚ ਹੈ ਨਾ ਵਾਧੂ, ਤੇ ਖਾਣਾ ਚਾਹੀਦਾ, ਪਤਾ ਨਹੀਂ ਕਾਹਤੇ ਚੰਗਾ ਜਿਹਾ ਨਹੀਂ ਲੱਗਦਾ। ਤੇ ਆਲੂ ਮੈਂ ਇਹਨਾਂ ਨੂੰ ਹੁਣ ਸਵੇਰੇ ਅੱਜ ਕਿਹਾ, ਮੈਂ ਕਿਹਾ ਆਲੂ, ਕਹਿੰਦੇ ਆਲੂਆਂ ਦਾ ਐਂ ਕਹਿੰਦੀ ਜਿਵੇਂ ਚੰਡੀਗੜ੍ਹੀਆ ਰੋਡ ਹੁੰਦਾ, ਬੰਦਾ ਜਾਊ ਜਾ ਕੇ ਲੈ ਆਊ। ਕਹਿੰਦੇ ਗੱਡਣ 'ਚ ਹੀ ਲੰਘ ਕੇ ਦੇਖ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਦੋਂ ਗਏ ਉਦੋਂ ਲਿਆ ਦਿਓ, ਮੇਰੇ ਤੇ ਕਾਹਤੇ ਗੁੱਸਾ ਕੱਢਦੇ ਹੋ? ਮੈਂ ਕਿਹੜਾ MLA ਆ ਜਿਹੜਾ ਮੇਰੇ ਤੇ ਗੁੱਸਾ ਕੱਢਣਾ ਹਨਾ, ਵੀ ਮੈਂ ਸੜਕ ਨਹੀਂ ਬਣਾ ਕੇ ਦਿੰਦੀ ਤੁਹਾਨੂੰ। ਤੇ ਚਲੋ ਜੀ, ਨਾ ਇਹ ਸੜਕ ਬਣੇ ਤੇ ਨਾ ਕੋਈ ਇੱਥੇ ਦੀ ਗੌਰ ਲਵੇ। ਚਲੋ ਆਪਾਂ ਕੀ ਲੈਣਾ, ਮੈਂ ਤਾਂ ਘਰੇ ਹੀ ਰਹਿਣਾ ਹੁੰਦਾ, ਨਿਆਣੇ ਮੇਰੇ ਨੇ ਗੱਡੀ 'ਚ ਸਕੂਲ ਚਲ ਜਾਣਾ ਹੁੰਦਾ, ਮੈਨੂੰ ਕੀ ਔਖਾ? ਮੈਨੂੰ ਕੋਈ ਔਖਾ ਨਹੀਂ, ਮੇਰੇ ਘਰ ਵਾਲੇ ਨੂੰ ਹੀ ਔਖਾ। ਤੇ ਚਲੋ ਮੈਂ ਤਿਆਰੀ ਕਰ ਲਵਾਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਵਲੌਗ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਜੁੜੇ ਰਹੋ। ਹੁਣ ਬਣਾ ਲਈਏ ਆਪਾਂ ਬ੍ਰੈਡ, ਮੈਂ ਤਿਆਰੀ ਕਰ ਲਵਾਂ, ਬਾਅਦ ਦੇ ਵਿੱਚ ਮਿਲਦੇ ਆ। ਠੀਕ ਹੈ ਜੀ। ਲਓ ਜੀ, ਪੂਰੀ ਤਿਆਰੀ ਆ, ਉਧਰ ਜੁਝਾਰ ਵੀ ਆ ਗਿਆ। ਮੈਨੂੰ ਤਾਂ ਲੱਗਿਆ ਤੀ ਬਾਹਲਾ ਲੇਟ ਹੋ ਜਾਣਗੇ, ਤਾਂ 2 ਮਿੰਟ 'ਚ ਹੀ ਬਣ ਜਾਣੇ ਆ। ਇਹਨਾਂ ਨੂੰ ਕਿਹੜਾ ਟਾਈਮ ਲੱਗਣਾ। ਇੱਕ ਅੱਜ ਮੇਰਾ ਨੈੱਟ ਨਹੀਂ ਚੱਲਦਾ ਗਾ। ਮੈਂ ਚਾਹ ਵੀ ਰੱਖ ਲਈ। ਹੈਲੋ, ਆ ਗਈ ਮਿਸ। ਮੈਂ ਪਹਿਲਾਂ ਹੀ ਕਹਿੰਦੀ ਮੈਂ ਕੱਲ੍ਹ ਜੁਝਾਰ ਨੂੰ ਛੁੱਟੀ ਹੋਊਗੀ।
ਚੰਮੇ ਦੀ ਛੁੱਟੀ ਆ ਤੇ ਸ਼ਹੀਦ ਹੋਈ।
ਹੈਂ?
ਭਗਤ ਸਿੰਘ ਜੰਮੇ ਸੀ ਕਿ ਤੇ ਸ਼ਹੀਦ ਹੋਏ?
ਊਧਮ ਸਿੰਘ ਦੇ ਸ਼ਹੀਦ ਹੋਣ ਦੀ ਸ਼ਾਇਦ ਛੁੱਟੀ ਹੈ ਜਿਹੜੀ, ਸ਼ਾਇਦ, ਮੈਨੂੰ ਪੱਕਾ ਵੀ ਨਹੀਂ ਪਤਾ, ਮੈਂ ਫਾਈਨਲ ਨਹੀਂ ਕਹਿ ਸਕਦੀ। ਮੈਂ ਚਾਹ ਵੀ ਰਿੱਝ ਗਈ। ਹੱਥ ਪੈਰ ਧੋ ਲੈ। ਦੋ ਦੋ ਪਾ ਦਈਏ। ਆਇਆ ਨਹੀਂ ਉਹ ਦੁਕਾਨ ਵਾਲਾ, ਮੇਰਾ ਨੈੱਟ ਨਹੀਂ ਚੱਲਦਾ ਗਾ, ਵਾਈਫਾਈ ਨਹੀਂ ਚੱਲਦਾ ਅੱਜ ਆਪਣਾ। ਮੈਂ ਵੀਡੀਓ ਪਬਲਿਕ ਕਰਤੀ, ਮੈਨੂੰ ਨਹੀਂ ਪਤਾ ਉਦੋਂ ਬਾਅਦ ਉਹ ਪਬਲਿਕ ਹੋਈ ਵੀ ਹੈ ਜਾਂ ਨਹੀਂ ਹੋਈ, ਮੈਨੂੰ ਇਹ ਵੀ ਨਹੀਂ ਪਤਾ ਹੈਗਾ।
ਹੂੰ ਮੰਮੀ।
ਹਾਏ, ਇਹ ਬ੍ਰੈਡ ਢਿੱਲੇ ਜਿਹੇ ਕਾਤੇ ਆ?
ਕੰਪਨੀ ਨੇ।
ਹੈ?
ਕੰਪਨੀ ਚੇਂਜ ਆ।
ਕਿਹੜੀ ਕੰਪਨੀ ਆ ਇਹ? ਉਹ ਤਾਂ ਪਹਿਲਾਂ ਹੀ ਟੁੱਟ ਗਿਆ।
ਬੋਨ ਵਾਲਿਆਂ ਦਾ ਹੀ ਹੈ।
ਆਉਣੇ ਨੇ 3-4 ਵਜੇ। ਸਮਝ ਗਈ?
ਨਹੀਂ ਸਮਝੀ, ਫਿਰ ਸੇ ਸਮਝਾਓ, ਮੈਂ ਨਹੀਂ ਸਮਝੀ।
ਪਹਿਲਾਂ ਤਾਂ ਉਧਰੋਂ ਕੁੜੀਆਂ ਲੈ ਕੇ ਆਉਂਦੇ, ਰੋਟੀ ਵੇਲਾ ਹੋਵੇ।
ਮੈਂ ਵੀ ਤਾਂ ਪਹਿਲਾਂ ਤੁਹਾਨੂੰ ਕਿਹਾ ਹੀ ਸੀ ਜਦ ਤੁਸੀਂ ਇੱਧਰੋਂ ਗਏ ਸੀ, ਮੈਂ ਕਿਹਾ ਤੁਹਾਡੇ ਵਾਲਾ ਹੀ ਕੰਮ ਆ। ਤੁਸੀਂ ਕਿਹਾ ਨਾ ਮੇਰੇ ਵਾਲਾ ਹੀ।
ਮੇਰੇ ਵਾਲਾ ਕੰਮ,
ਮੰਮੀ।
ਹਾਂ।
ਮੈਂ ਕਿਹਾ ਇੰਨਾ ਕਮਾਤੀ ਦੇ ਕੋਲ ਅੱਜ ਬੈਠ ਕੀ ਮੇਰੇ ਤੋਂ ਪੈਸੇ ਮੁੱਕਦੀ ਜਦ ਡੈਡੀ।
ਮੇਰੇ ਵਾਲਾ ਕੋਈ ਕੰਮ ਨਹੀਂ ਹੈਗਾ।
ਨਹੀਂ, ਵੀਰੇ ਹੋਣੀ ਅੱਜ ਆਉਣਗੇ, ਉਹਨਾਂ ਨਾਲ ਨਹੀਂ ਗੱਲ ਹੋਈ, ਮੇਰਾ ਨੈਟ ਹੀ ਨਹੀਂ ਚੱਲਦਾ। ਉਹ ਮੈਨੂੰ ਫੋਨ ਲਾਉਂਦੇ ਹੋਣਗੇ।
ਡੈਡੀ ਆਏ ਫੋਨ ਚ।
ਆਏ ਹਾਏ।
ਗੈਸ ਘੱਟ ਕਰ ਲਾ ਤਾਂ ਸਲੋਲੀ ਬਣਦੇ ਆ। ਇੱਕ ਮੇਰੇ ਪੈਰ ਨੂੰ ਪਤਾ ਨਹੀਂ ਕੀ ਹੋ ਗਿਆ, ਇਹਦਾ ਐਕਸਰਾ ਕਰਾਉਣਾ ਪਊ। ਐਕਸਰਾ ਮੈਨੂੰ ਲੱਗਦਾ ਐਕਸਰਾ ਕਰਾਓ, ਐਕਸਰਾ ਹੁੰਦਾ, ਐਕਸਰਾ ਨਹੀਂ ਹੁੰਦਾ, ਐਕਸਰਾ ਕਰਾਓ। ਬਾਹਲਾ ਦੁਖਦਾ, ਕਦੇ ਕਦੇ ਸੁੱਜ ਜਾਂਦਾ, ਕਦੇ ਕਦੇ ਸੁੱਜਦਾ ਨਹੀਂ, ਦੁਖੀ ਜਾਂਦਾ, ਦੁਖੀ ਜਾਂਦਾ, ਉੱਪਰ ਲੱਤ ਤੈਨੂੰ ਚੀਸ ਆਈ ਜਾਂਦੀ ਆ।
ਪਿੰਡ ਤੱਕ ਤੁਰ ਕੇ ਗੇੜਾ ਲਾਇਆ ਤਾਂ ਠੀਕ।
ਗੋਡੇ ਗੋਡੇ ਗਾਰਾ, ਤੁਹਾਡੇ ਰਾਹ ਵਿੱਚ ਹਮ ਨਹੀਂ ਜਾਂਦੇ ਸਰਦਾਰਾ। ਗੋਡੇ ਗੋਡੇ ਗਾਰਾ।
ਉਰੇ ਕੋ ਵੱਧ ਤਿਲਕਦਾ।
ਜਦੋਂ ਮੈਨੂੰ ਮੇਰੇ ਵਿਆਹ ਹੋਏ ਨੂੰ 20 22 ਕੁ ਦਿਨ ਹੋਏ ਸੀ ਤੇ ਜਾਣਾ ਸੀ ਜ਼ਰੂਰੀ, ਤੇ ਚਲੋ ਜੀ ਚਲੇ ਗਏ। ਗਈ ਮੈਂ ਆਪਣੀ ਵੱਡੀ ਜਠਾਣੀ ਨਾਲ, ਤੇ ਅੱਜ ਕੱਲ ਜਿਹੜੀ ਵੱਡੀ ਬੱਡਲ ਆ, ਬੱਡਲ ਬੁੱਢੜ ਆ ਜਿਹੜੀ, ਤੇ ਉਹਦੇ ਘਰ ਵਾਲੇ ਨਾਲ ਅਸੀਂ ਦੋਨੇ ਜਣੀਆਂ ਗਈਆਂ ਇਹਨਾਂ ਦਾ ਭਤੀਜਾ ਦੇਖਣ। ਮੁੰਡਾ ਹੋਇਆ ਸੀ, ਬਸ ਸਾਡੇ ਵਿਆਹ ਤੋਂ 22 ਦਿਨਾਂ ਬਾਅਦ ਉਹਦਾ ਜਨਮ ਹੋਇਆ ਸੀ। ਤੇ ਸਾਡੇ ਕਹਿ ਗਿਆ ਮੀਂਹ ਪੈ ਗਿਆ, ਜਾਂ ਰਾਤ ਨੂੰ ਵੀ ਮੀਂਹ ਪਿਆ ਹੋਇਆ ਸੀ, ਫੇਰ ਪੈ ਗਿਆ ਇੰਨਾ।
ਜਦ ਤਾਂ ਮੀਂਹ ਬਹੁਤ ਪੈਂਦੇ।
ਜਦ ਮੀਂਹ ਸੱਚੀਓ ਵੱਧ ਪੈਂਦੇ ਸੀ। ਜਿਹੜੇ ਸਾਲ ਦਾ ਆਪਣੇ 2003 ਦਾ ਪਰਮ ਦਾ ਜਨਮ ਆ, ਉਦੋਂ ਵੀ ਮੀਂਹ ਬਹੁਤ ਪਿਆ ਸੀ, ਬਹੁਤ ਜ਼ਿਆਦੇ। ਤੇ ਭਾਈ ਅਸੀਂ ਚਲੇ ਤਾਂ ਗਏ ਹਨਾ, ਤੇ ਮੁੜਦੇ ਹੋਏ ਸਕੂਟਰ ਤੋਂ ਲੰਘਦਾ ਨਹੀਂ ਸੀ ਸਕੂਟਰ, ਗਾਰੇ ਦੇ ਵਿੱਚ ਦੀ ਉੱਤਰ ਕੇ ਲੰਘਣਾ ਪੈ ਗਿਆ। ਹਾਏ ਰੱਬਾ, ਉਹ ਸਾਲ ਗਿਆ ਮੁੜ ਕੇ, ਮਤਲਬ ਮੇਰੇ ਖਿਆਲ ਨਾਲ ਐਤਕੀ ਹੋਇਆ ਵੀ ਮੇਰੇ ਪੈਰ ਨਹੀਂ ਜਿਹੜੇ ਖਰਾਬ ਹੋਏ ਵੀ।
ਕਿਹੜਾ ਮੈਂ ਅੱਧਾ ਅੱਧਾ ਕਰਦਾ ਸੀ?
ਆਹੀ ਅਦਰ ਅੱਧਾ ਖਾਧਾ ਹੋਇਆ ਤਾਂ ਮੈਂ ਚੱਕ ਲਿਆ।
ਚੱਲ।
ਨਹੀਂ, ਮੇਰੇ ਹਰੇਕ ਸਾਲ ਪੈਰ ਇੰਨੇ ਗਲਦੇ ਸੀ, ਉਹ ਇੰਨਾ ਗੰਦਾ ਗਾਰਾ ਜਿਹਾ ਮੇਰੇ ਪੈਰਾਂ ਨੂੰ ਲੱਗ ਗਿਆ ਸੀ।
ਐਤਕੀ ਤਾਂ ਹੋਇਆ ਜੀ, ਇਹਨੇ ਕੱਖ ਚੁਗੇ ਨੇ।
ਹਾਂ, ਮੈਂ ਤਾਂ ਆਪ ਕਹਿਣੀ ਆ ਭਾਈ ਤੁਹਾਡੇ ਬ੍ਰੈਡ ਨਹੀਂ ਵਧੀਆ, ਇਹ ਬ੍ਰੈਡ ਨਹੀਂ ਵਧੀਆ, ਤਾਂ ਪਹਿਲਾਂ ਹੀ ਬੁਰਕੀ ਬੁਰਕੀ ਹੋਈ ਜਾਂਦੇ ਨੇ।
ਹੈਂ? ਤੈਨੂੰ ਕੀ ਪਤਾ ਕਿਹੜੀ ਕੰਪਨੀ ਦੇ ਲੈ ਕੇ ਆਉਂਦੇ ਨੇ।
ਅੱਗੇ ਕਿਹੜੇ ਹੁੰਦੇ ਨੇ? ਹੈਗੇ ਤਾਂ ਬੋਨ ਵਾਲਿਆਂ ਦੇ ਹੀ ਨੇ, ਸੈਂਡਵਿਚ ਗੋਲਡ ਬ੍ਰਾਂਡ।
ਦੇਖੀ ਜਾਓ।
ਪਤਾ ਨਹੀਂ।
ਤੇਰੇ ਇਹ ਆਉਂਦੇ ਆ ਭਾਈ, ਵਧੀਆ ਤੇਰੇ ਤੇ ਵਧੀਆ।
ਇੱਕ ਤਾਂ ਚੀਜ਼ ਤੁਸੀਂ ਲੈ ਕੇ ਬਾਅਦ ਚ ਉਹਨੇ ਮੋੜ ਨੇ ਪਹਿਲਾਂ ਚੱਲ ਪੰਨੇ ਹੋ। ਲੈ ਇਹਦਾ ਆਹ ਦੇਖਿਓ, ਲੂਣ ਮਿਰਚ ਫੜਿਓ।
ਇੱਕ ਨਾ ਥੋੜਾ ਦੇਖੋ ਨਾ।
ਹਾ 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 ਹਾ।
ਚੰਗੀ ਸੌਸ ਹੈਗੀ ਆ।
ਆਹੋ ਹੈਗੀ।
ਮੈਂ ਖਾਊਂ।
ਉਹ ਕਮਾਲ, ਇਹਨਾਂ ਨੂੰ ਕੀ ਹੋ ਗਿਆ ਬਚੂਟਾਂ ਨੂੰ?
ਲੈ ਯਾਰ।
ਔਰ ਆਪਾਂ ਨੂੰ ਫੋਨ ਕਰਦੇ ਹੁਣ ਹਨਾ।
ਹੋਰ ਕਰਦੇ ਤਾਂ ਹੋਣਗੇ ਫੋਨ।
ਸਾਨੂੰ ਅੱਜ ਲੈ ਜਿਓ।
ਨਹੀਂ, ਉਹ ਤਾਂ ਆਉਣਗੇ ਕੱਲ ਨੂੰ।
ਅੱਜ ਕਿਉਂ ਕਰੇ ਸੀ ਫਿਰ?
ਹੈ?
ਅੱਜ ਕਿਉਂ ਕਰੇ ਸੀ?
ਜਾਂ ਅੱਜ ਰਾਤ ਨੂੰ ਜਾਂ ਕੱਲ ਨੂੰ ਆਉਣਗੇ ਆਪਣੇ ਕੋਲੇ।
ਉੱਥੇ ਤੇ ਬੰਬਾ ਮੀਂਹ ਪੈਂਦਾ।
ਉੱਥੇ ਮੀਂਹ ਇੰਨਾ ਕਿੱਥੇ ਆ?
ਕਿਉਂ, ਉਦੋਂ ਕਹਿੰਦਾ ਤਾਂ ਸੀਗਾ।
ਉਹ ਤਾਂ ਪਹਾੜਾਂ ਵੱਲ ਨੇ।
ਪਹਾੜਾਂ 'ਚ ਤਾਂ ਵੱਧੇ ਹੁੰਦਾ ਥੋੜਾ ਥੋੜਾ।
ਹਾਂ, ਉੱਥੇ ਤਾਂ ਪਹਾੜ ਵੀ ਸਵੇਰੇ ਕੱਚਦੇ ਤੇ।
ਬਾਬੇ ਪਹਾੜਾਂ ਵੱਲ ਨੇ।
ਆ ਜਾ, ਖਾ ਲਾ ਅੰਬੀਆਂ।
ਕਚਰੇ ਦੇ ਪਹਾੜ।
ਪਤਾ ਨਹੀਂ ਕਿਹੜੇ ਪਹਾੜ ਨੇ, ਮੈਨੂੰ ਨਹੀਂ ਪਤਾ ਯਾਰ। ਵੈਸੇ ਤਾਂ ਨੂਣ ਮਿਰਚ ਠੀਕ ਆ। ਤੈਨੂੰ ਤੇਰੀ ਮਾਸੀ ਨੇ ਕਮੈਂਟ ਕਰਕੇ ਕਿਹਾ ਸੀ ਵੀ ਦਹੀਂ ਨਾ ਖਾ ਲਿਆ ਕਰ ਪੁੱਤ, ਫੇਰ ਮਿਰਚ ਨਹੀਂ ਲੱਗਦੀ।
ਦਹੀਂ ਇਹੀ ਹੈ। ਮਿਰਚਾਂ ਤਾਂ ਹੁਣ ਆਪਣੇ ਵੀ ਲੱਗੀਆਂ ਹੋਈਆਂ।
ਹਾਂ, ਆਪਣੇ ਮਿਰਚਾਂ ਲੱਗਣ ਲੱਗ ਗਈਆਂ।
ਕਿਹੜੀਆਂ?
ਹੈ?
ਕਿਹੜੀਆਂ?
ਹਰੀਆਂ ਮਿਰਚਾਂ।
ਨਹੀਂ, ਮੈਨੂੰ ਨਹੀਂ ਪਤਾ।
ਲਓ ਜੀ, ਮੌਸਮ ਚਾਹੇ ਜਿੰਨਾ ਮਰਜ਼ੀ ਠੰਡਾ ਹੋਵੇ, ਗਰਮੀ ਤਾਂ ਗਰਮੀ ਆ। ਬਣ ਗਏ ਨੇ ਤੇ ਐਂਡ ਵਾਲੇ ਉਹਦੇ ਬ੍ਰੈਡ ਦੇ ਮੈਂ ਏਦਾਂ ਪਕੌੜੇ ਜੇ ਉਹਦੇ ਵਿੱਚ ਸਿਰ ਤੇ ਜਿਹੜਾ ਭਾਂਡੇ ਦੇ ਨਾਲ ਆਪਣੇ ਬੇਸਣ ਲੱਗਿਆ ਹੁੰਦਾ ਤੇ ਬ੍ਰੈਡ ਬਣ ਗਏ। ਇਹ ਮੇਰੇ ਪੌਣੇ ਧੋ ਕੇ ਰੱਖੇ ਹੋਏ ਨੇ, ਬਾਹਰ ਨਹੀਂ ਮੈਂ ਸੁੱਕਣੇ ਪਾਏਗੇ। ਓਹੋ, ਲੈ ਦੋ ਖਾਈਏ ਬ੍ਰੈਡ ਗਰਮ ਗਰਮ ਚਾਹ ਦੇ ਨਾਲ। ਗਰਮੀ ਬਾਹਲੀ ਜ਼ਿਆਦੇ ਆ।
ਪੱਖੇ ਥੱਲੇ ਬੈਠੇ ਆ। ਅੰਦਰ ਚੱਲੀਏ ਝਾਰ ਕੋਲੇ। ਓਹੋ, ਝਾਰ ਪੈ ਗਿਆ, ਝਾਰ ਸਿੰਘ ਪੈ ਗਿਆ। ਜਾਰੇ ਨਾਲ ਤਾਂ ਆਹ ਟੇਬਲ ਉਰੇ ਕਰੀ, ਨਾਲੇ ਉਹ ਕਰੀ, ਬਾਹਰਲਾ ਪੱਖਾ ਬੰਦ ਕਰੇ। ਚਲੋ ਮੈਂ ਖਾ ਲਵਾਂ। ਹਾਏ ਹਾਏ ਰੱਬਾ, ਖਾ ਕੇ ਮਿਲਦੇ ਆ। ਗਰਮੀ ਲੱਗੀ ਜਾਂਦੀ ਆ, ਤੁਸੀਂ ਵੀ ਖਾ ਲਓ, ਆਜੋ। ਕਿੰਨੇ ਕਰੰਚੀ ਕਰੰਚੀ ਬਣੇ।
ਇਹ 'ਚ ਕੀ ਆ?
ਜਾਰਾ ਖਾ ਕੇ ਦੇਖ।
ਹਾਂ।
ਰੱਜ ਵੀ ਗਿਆ, ਦੋ ਤਿੰਨ ਕੁ ਬ੍ਰੈਡ ਖਾ ਕੇ ਰੱਜ ਗਿਆ। ਅੱਜ ਵਧੀਆ ਖੁਸ਼ ਹੋ ਕੇ ਗੱਲ।
ਇਹ 'ਚ ਕੀ ਆ?
ਚਾਹ ਮੇਰੀ ਚਾਹ ਨਾ ਡੋਲ ਦਿਓ, ਡੋਲੂ ਚੱਕ ਇੱਧਰ ਰੱਖ ਦੇ।
ਹਮ।
ਆ ਖਾ ਕੇ ਦੇਖ। ਲਓ ਜੀ, ਟਾਈਮ ਆ ਜਿਹੜਾ 6:45 ਦਾ ਹੋ ਗਿਆ ਸ਼ਾਮ ਦਾ, ਤੇ ਆਪਾਂ ਬ੍ਰੈਡ ਬਰੁੱਡ ਖਾ ਕੇ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਗੀ। ਤੇ ਹੁਣ ਮੈਂ ਦਾਲ ਬਣਾਉਣੀ ਆ ਥੋੜੀ ਜੀ ਮੂੰਗੀ ਮਸਰੀ ਦੀ। ਬਣਾਉਣੀ ਹੈ ਨਹੀਂ ਸੀਗੀ, ਬਣਾਉਣੀ ਪੈ ਗਈ। ਬੱਚੇ ਕਹਿੰਦੇ ਅਸੀਂ ਆਉਂਦੇ ਆ, ਮੈਂ ਕਿਹਾ ਕੀ ਪਤਾ ਹੁੰਦਾ ਬੱਚੇ ਹੁਣ ਆਉਂਦੇ ਤਾਂ ਹੈਗੇ, ਉਹਨਾਂ ਨੇ ਖਾਣੀ ਤਾਂ ਹੈ ਨਹੀਂ ਦਾਲ। ਚਲੋ ਆਪਾਂ ਫਿਰ ਵੀ ਜਿਵੇਂ ਕਹਿੰਦੇ ਆ ਘਰੇ ਚਾਹੀਦੀ ਆ। ਸਬਜ਼ੀ ਹੈਗੀ ਆ ਵੈਸੇ, ਸਬਜ਼ੀ ਆਪਾਂ ਸਵੇਰੇ ਬਣਾਈ ਸੀ ਸਾਜਰੇ, ਜਦੋਂ ਜਹਾਨ ਨੇ ਸਕੂਲ ਜਾਣਾ ਸੀ। ਸਵੇਰੇ ਮੈਂ ਬਣਾ ਲਈ ਸੀਗੀ 6 ਵਜੇ ਤੋਰੀਆਂ ਦੀ ਸਬਜ਼ੀ। ਮੈਂ ਕਿਹਾ ਚਲੋ ਬੱਚੇ ਆਉਂਦੇ ਆਪਾਂ ਦਾਲ ਖਾ ਲਾਂਗੇ, ਬੱਚੇ ਸਬਜ਼ੀ ਖਾ ਲੈਣਗੇ। ਤੇ ਥੋੜੇ ਜਿਹੇ ਆਪਣੇ ਬ੍ਰੈਡ ਪਕੌੜੇ ਪਏ ਨੇ। ਤੇ ਹੁਣ ਲਾਉਂਦੇ ਆ ਤੜਕਾ ਮੂੰਗੀ ਮਸਰੀ ਨੂੰ, ਭਿਉਂ ਕੇ ਰੱਖੀ ਹੋਈ ਆ। ਆਏ ਤੁਸੀਂ ਮੇਰੇ ਫੇਸ ਤੋਂ ਸਮਝ ਗਏ ਹੋਣੇ ਆ ਨਾ, ਮੈਨੂੰ ਤਕਲੀਫ ਬਹੁਤ ਆ, ਮੇਰਾ ਪੈਰ ਦੁਖਦਾ, ਮੇਰੇ ਪੈਰ 'ਚ ਚੀਸ ਪੈਂਦੀ ਆ ਬਹੁਤ ਜ਼ਿਆਦਾ। ਤੇ ਦੁੱਧ ਰੱਖ ਕੇ ਆਈ ਆ ਮੈਂ ਗੈਸ ਤੇ, ਪਿਆਜ਼ ਚੱਕ ਲਈ, ਮੈਂ ਕਿਹਾ ਪਿਆਜ਼ ਕੱਟਦੇ ਆ। ਮੇਰਾ ਨਾ ਪੈਰ ਦੁਖਦਾ, ਜਿਵੇਂ ਆਪਣਾ ਜੇ ਕਿਸੇ ਵੀ ਭੈਣ ਨੂੰ ਪਤਾ ਹੋਵੇ, ਕਿਸੇ ਨੂੰ ਵੀ, ਮੇਰੇ ਵਿਊਵਰਸ ਨੂੰ, ਭਰਾ ਨੂੰ, ਮੇਰੇ ਫਰੈਂਡ ਨੂੰ, ਜਿਹਨੂੰ ਵੀ ਕਿਸੇ ਨੂੰ ਵੀ ਪਤਾ, ਇਹਦਾ ਇਲਾਜ ਜ਼ਰੂਰ ਦੱਸਿਓ। ਹਾਏ ਵੀ ਜਿਵੇਂ ਆਪਣੇ ਨਾ ਮੇਰੇ ਪਹਿਲਾਂ ਸਰਵਾਈਕਲ ਦੀ ਇੱਥੋਂ ਚੀਜ਼ ਪੈਂਦੀ ਹੁੰਦੀ ਸੀ, ਆ ਇੱਥੋਂ ਕੂਹਣੀ ਤੋਂ ਇੱਥੋਂ ਆਏ ਇੱਥੋਂ ਚੱਲ ਕੇ ਨਾ ਕੂਹਣੀ ਤੱਕ ਚੀਜ਼ ਨਹੀਂ ਆਉਂਦੀ ਹੁੰਦੀ ਆਪਣੇ, ਸਰਵਾਈਕਲ ਵਾਲੀ ਜਿਹੜੀ ਹੁੰਦੀ ਆ ਉਹ ਇੱਥੋਂ ਪੈਂਦੀ ਹੁੰਦੀ ਹੈ ਚੀਜ਼ ਕੂਹਣੀ ਤੱਕ। ਤੇ ਉਹ ਤਾਂ ਹੁਣ ਠੀਕ ਆ, ਮੇਰੇ ਕਦੇ ਨਹੀਂ ਇੱਦਾਂ ਚੀਜ਼ ਪਈ ਹੈਗੀ। ਉਹਦਾ ਮੈਂ ਇੱਕ ਐਕਸਰਸਾਈਜ਼ ਹੀ ਕਰ ਲਈ ਸੀਗੀ, ਉਹਦੇ ਨਾਲ ਬਿਲਕੁਲ ਠੀਕ ਹੋ ਗਿਆ ਮੇਰਾ ਸਰਵਾਈਕਲ ਆ ਜਿਹੜਾ, ਹਨਾ। ਕੋਈ ਬਾਹਲੀ ਵੱਡੀ ਵੀ ਐਕਸਰਸਾਈਜ਼ ਨਹੀਂ ਹੈਗੀ। ਤੇ ਉੱਦਾਂ ਹੀ ਹੁਣ ਪੈਰ ਦੇ ਵਿੱਚ ਚੀਜ਼ ਨਾ, ਪੈਰ ਦੀ ਕੀ ਹੁੰਦੀ ਆ ਇਹ ਉੱਪਰਲਾ ਥੱਲੇ ਦਾ ਕੀ ਕਹਿੰਦੇ, ਪੈਰ ਦੀ ਥੇਲੀ, ਉੱਪਰਲੇ ਨੂੰ ਕੀ ਕਹਿੰਦੇ ਆ, ਉੱਪਰਲਾ ਜਿਹੜਾ ਪੰਜਾ ਨਾ ਪੈਰ ਆ, ਮੈਂ ਵੀਡੀਓ 'ਚ ਦੇਖੇ ਸੀਗੇ, ਉਹ ਮੈਨੂੰ ਹੀ ਲੱਗੇ ਕਾਲੇ ਜਿਹੇ, ਡੈਟਿੰਗ ਸ਼ੈਟਿੰਗ ਜੀ ਕੀ ਹੁੰਦੀ ਆ ਉਹਨਾਂ ਦੀ, ਉਹ ਹੋਈ ਹੋਈ ਆ, ਕਾਲੇ ਪੀਲੇ ਜਿਹੇ ਲੱਗਦੇ ਆ ਪੈਰ।
ਪੰਜਾ।
ਔਰ ਵੀਡੀਓ 'ਚ ਵਧੀਆ ਨੀ ਲੱਗੇ ਤੁਹਾਨੂੰ ਦਿਖਾਉਣੇ ਪੈਰ, ਹਨਾ।
ਲਿਆ ਪਾਣੀ ਭਲਾ।
ਬਈ ਔਕੜ ਮੇਰੇ ਪੈਰ ਦੇ ਵਿੱਚ ਨਾ, ਗੱਭਿਓਂ ਪੈਰ ਦੇ ਉੱਪਰਲੇ ਪਾਸੇ ਪੰਜੇ ਚੋਂ ਚੀਜ਼ ਸੁੱਟ ਕੇ ਨਾ ਇੱਥੇ ਗੋਡੇ ਤੱਕ ਆਉਂਦੀ ਆ ਲੱਤ ਦੇ, ਇੰਨੀ ਜ਼ਿਆਦਾ ਚੀਜ਼ ਪੈਂਦੀ ਆ। ਹੁਣ ਮੈਂ ਤੁਰਦੀ ਸੀਗੀ ਨਾ, ਮੈਂ ਲੰਗੜਾ ਕੇ ਤੁਰਦੀ ਸੀ। ਜੇ ਯਾਰ ਮੈਨੂੰ ਕਹਿੰਦਾ ਬਸ ਮੰਮੀ ਬਸ, ਵੀਰਾ ਨਾ ਬਣੀ ਜਾ, ਵੀਰੇ ਵਾਂਗੂ ਲੰਗੜਾ ਕੇ ਤੁਰਨ ਲੱਗ।
ਤੀਆਂ ਚ ਵੱਧ ਨੱਚੇ ਆਈ ਮਾਰ ਕੇ ਅੱਡੀ।
ਮੈਂ ਤੀਆਂ 'ਚ ਕਦੇ ਗਈ ਨਹੀਂ, ਮੈਂ ਜ਼ਿੰਦਗੀ 'ਚ ਕਦੇ ਤੀਆਂ ਨਹੀਂ ਦੇਖੀਆਂ। ਮੈਂ ਜ਼ਿੰਦਗੀ 'ਚ ਕਦੇ ਤੀਆਂ ਨਹੀਂ ਦੇਖੀਆਂ। ਅੱਜ ਤਾਂ YouTube ਤੇ ਤੀਆਂ ਦੇ ਨੇ। ਕੌਣ ਕੌਣ ਭੈਣ ਮੇਰੀ ਤੀਆਂ ਤੇ ਕਹਿਣ ਜਾਂਦੀ ਆ? ਕਿਹਨਾਂ ਦੇ ਪਿੰਡ ਤੀਆਂ ਲੱਗਦੀਆਂ ਨੇ?
ਤੀਆਂ ਤੋਂ।
ਆਪਣੇ ਪਿੰਡ ਤਾਂ ਲੱਗਦੀਆਂ ਤੀਆਂ ਤੂਆਂ ਦਾ ਤਾਂ ਪਤਾ ਨਹੀਂ, ਮੇਰੇ ਤਾਂ ਆਪਦੀਆਂ ਤੀਆਂ ਬਣੀਆਂ ਪਈਆਂ ਨੇ। ਤੀਆਂ ਤਾਂ ਤੁਹਾਡੇ ਤਾਂ ਅਪ੍ਰੈਲ 'ਚ ਲੱਗ ਗਈਆਂ ਸੀ।
ਹੂੰ।
ਇੱਕ ਭੈਣ ਦਾ ਅੱਜ ਕਮੈਂਟ ਆਇਆ, ਭੈਣ ਨੇ ਸ਼ਾਇਦ ਉਹਨਾਂ ਨੇ ਮੈਨੂੰ ਰਾਜੇ ਕਹਿ ਕੇ ਲਿਖਿਆ ਹਨਾ, ਰਾਜੇ। ਹੁਣ ਮੈਨੂੰ ਨਹੀਂ ਪਤਾ ਵੀ ਉਹ ਭੈਣ ਨੇ, ਚਲੋ ਆਪਾਂ ਵੱਡੇ ਭੈਣ ਕਹਿ ਲੈਂਦੇ ਹਾਂ, ਵੱਡੀ ਭੈਣ ਹੋਣੀ ਆ ਮੇਰੇ, ਹਨਾ। Thank you ਭੈਣੇ ਸੋ ਮੱਚ, ਤੁਸੀਂ ਮੇਰੀ ਵੀਡੀਓ ਦੇਖੀ, ਤੁਸੀਂ ਮੈਨੂੰ ਸਮਝਿਆ, ਹਨਾ। ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾ, ਚਾਹੇ ਉਹ ਆਪਦੇ ਪੇਕੇ ਹੋਣ ਚਾਹੇ ਸਹੁਰੇ ਹੋਣ, ਕਿਸੇ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਵੀ ਆਪਾਂ ਆਪਦੇ ਫੈਮਿਲੀ ਦਾ ਜਿਹੜਾ ਜਲੂਸ ਕੱਢੀਏ। ਜਦੋਂ ਪਾਣੀ ਸਿਰ ਤੋਂ ਉੱਪਰ ਲੰਘ ਜਾਂਦਾ ਨਾ, ਫਿਰ ਅਗਲਾ ਜਲੂਸ ਆਪੇ ਕਢਵਾ ਲੈਂਦਾ ਆਪਦਾ। ਨਾਲੇ ਇਹ ਹਕੀਕਤ ਆ, ਕੋਈ ਜਲੂਸ ਨਹੀਂ ਕੱਢਿਆ। Thank you so ਮੱਚ, ਤੁਸੀਂ ਮੈਨੂੰ ਸਮਝਿਆ। ਤੁਸੀਂ ਕਿਹਾ ਵੀ ਤੁਸੀਂ ਪਹਿਲੀ ਵੀਡੀਓ ਮੇਰੀ ਉਹ ਦੇਖੀ ਸੀ ਜਿਹਦੇ ਵਿੱਚ ਲੜਾਈ ਹੋਈ ਸੀ, ਹਨਾ। ਤੇ ਬਹੁਤ ਸਾਰੇ ਵਿਊਵਰ ਆਪਣੇ ਨਾਲ ਉਸ ਵੀਡੀਓ ਨਾਲ ਜੁੜੇ ਨੇ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜੀ ਇਹੋ ਜਿਹੀ ਚੀਜ਼ ਹੁੰਦੀ ਆ ਅੱਗ ਵਾਂਗ ਫੈਲਦੀ ਆ। ਕੋਈ ਵੀ ਚੀਜ਼ ਆ ਜਿਹੜਾ ਮਤਲਬ ਸੱਚ ਨਿਕਲ ਕੇ ਸਾਹਮਣੇ ਆਉਣ ਨੂੰ ਕੁਛ ਨਾ ਕੁਛ ਹੁੰਦਾ ਹੀ ਹੁੰਦਾ, ਵੀ ਸੱਚ ਆਉਣਾ ਹੀ ਹੁੰਦਾ ਸਾਹਮਣੇ, ਹਨਾ। ਕੋਈ ਵੀ ਚੀਜ਼ ਆ, ਕਿਸੇ ਨੂੰ ਹੱਦੋਂ ਵੱਧ ਨਜਾਇਜ਼ ਦੁਖੀ ਕਰਨਾ ਜਾਂ ਦੁੱਖ ਸਹਿਣਾ ਵੀ ਬਹੁਤ ਮਾੜੀ ਗੱਲ ਆ, ਤੇ ਦੁੱਖ ਕਿਸੇ ਨੂੰ ਦੇਣਾ ਵੀ ਮਾੜੀ ਗੱਲ ਆ, ਤੇ ਦੁੱਖ ਸਹੀ ਜਾਣਾ ਵੀ ਮਾੜੀ ਗੱਲ ਆ, ਹਨਾ। ਤੇ ਜਦੋਂ ਤੱਕ ਹੋਇਆ ਬੰਦਾ ਜਦੋਂ ਤੱਕ ਸਹਿੰਦਾ ਸਹੀ ਜਾਂਦਾ, ਸਹੀ ਜਾਂਦਾ, ਹਨਾ। ਸਿੱਧੀ ਜਿਹੀ ਗੱਲ ਆ ਵੀ ਜਦੋਂ ਤੱਕ ਸਹਿਣ ਸ਼ਕਤੀ ਹੁੰਦੀ ਆ ਬੰਦਾ ਸਹਿ ਲੈਂਦਾ, ਜਦੋਂ ਉਹ ਸਹਿਣ ਸ਼ਕਤੀ ਖਤਮ ਹੋ ਜਾਂਦੀ ਆ ਫਿਰ ਉਹ ਕੁਛ ਤਾਂ ਹੁੰਦਾ ਹੀ ਆ। ਐਦਾਂ ਹੀ ਭੈਣੇ ਮੇਰੇ ਨਾਲ ਹੋਇਆ, ਮੈਂ ਸਹੀ ਗਈ, ਸਹੀ ਗਈ, ਸਹੀ ਗਈ, ਕਦੇ ਕਿਸੇ ਨੂੰ ਨਹੀਂ ਦੱਸਿਆ, ਕਦੇ ਵੀ ਨਹੀਂ, ਕਦੇ ਮਾਂ ਨੂੰ ਨਹੀਂ ਦੱਸਿਆ, ਕਦੇ ਕਿਸੇ ਨੂੰ ਨਹੀਂ ਦੱਸਿਆ। ਹੋਰ ਕਿਹਨੂੰ ਦੱਸਣਾ, ਜਾਂ ਮਾਂ ਨੂੰ ਨਹੀਂ ਦੱਸਿਆ, ਹੋਰ ਕਿਹਨੂੰ ਦੱਸਣਾ? ਕੋਈ ਨਹੀਂ ਸੁਣਦਾ ਹੁੰਦਾ ਕਿਸੇ ਦੀ ਵੀ ਗੱਲ, ਹਨਾ। ਤੁਹਾਡੇ ਸਾਹਮਣੇ ਆਪਣੇ ਆਪ ਆ ਗਿਆ ਸਾਰਾ ਕੁਝ ਨਿਕਲ ਕੇ।
ਕਦੇ ਦੱਸਿਆ ਹੀ ਨਹੀਂ ਸੀ ਕਿਸੇ ਨੂੰ ਵੀ ਇੰਨਾ ਦੁੱਖ ਦਿੰਦੇ ਆ ਸਾਨੂੰ, ਇੰਨਾ ਦੁਖੀ ਕਰਦੇ ਆ, ਇੰਨਾ ਦੁਖੀ ਕਰਦੇ ਆ। ਜੇ ਕਿਸੇ ਨੂੰ, ਜੇ ਮੈਂ ਮਤਲਬ ਗੱਲੀ ਗੱਲੀ ਆਪਾਂ ਕਿਸੇ ਨੂੰ ਗੱਲ ਦੱਸਦੇ ਵੀ ਆ ਨਾ, ਇੱਕ ਮੇਰਾ ਆਪਦਾ, ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਗੱਲ ਦੱਸੀ ਆ ਹਨਾ, ਬਹੁਤ ਨੇੜੇ ਦਾ ਰਿਸ਼ਤਾ, ਬਹੁਤ ਹੀ ਨੇੜੇ ਦਾ, ਜਿਹਦੇ ਸਿਰ ਤੇ ਧੀਆਂ ਰਾਜ ਵੀ ਕਰਦੀਆਂ ਤੇ ਜਿਹਦੇ ਸਿਰ ਦਾ ਤਾਜ ਵੀ ਹੁੰਦੀਆਂ ਧੀਆਂ। ਮੈਂ ਉਸ ਬੰਦੇ ਨੂੰ ਵੀ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਇੱਦਾਂ, ਲੈ ਮੈਂ ਤਾਂ ਲੱਗਦਾ ਨਹੀਂ ਨਾ, ਇੱਦਾਂ ਤਾਂ ਕੁਛ ਹੋ ਹੀ ਨਹੀਂ ਸਕਦਾ ਨਾ, ਤੇਰੇ ਨਾਲ ਨਹੀਂ ਇੱਦਾਂ ਕੁਛ ਵੀ ਹੋ ਸਕਦਾ। ਫਿਰ ਮੈਂ ਸਮਝ ਗਈ ਵੀ ਕਿਸੇ ਨੂੰ ਦੁਖੀ ਸਾਬਤ ਕਰਨ ਲਈ ਵੀ ਮੈਂ ਦੁਖੀ ਹਾਂ, ਰੋਜ਼ ਦੁੱਖ ਰੋਣਾ ਪੈਂਦਾ। ਮੈਂ ਕਦੇ ਦੁੱਖ ਰੋਇਆ ਹੀ ਨਹੀਂ, ਮੈਂ ਹੁਣ ਵੀ ਨਹੀਂ ਰੋਂਦੀ ਵੀ ਛੱਡ ਪਰੇ, ਹੋ ਗਿਆ ਹੋ ਗਿਆ। ਅਗਲੇ ਨੇ ਜੋ ਸੀਗਾ ਸੱਚ ਸੀਗਾ ਉਹ ਸਾਹਮਣੇ ਆਉਣਾ ਹੀ ਸੀ ਦੁਨੀਆ ਦੇ ਸਾਹਮਣੇ। ਸੱਚ ਇੱਕ ਨਾ ਇੱਕ ਦਿਨ ਸੱਚ ਸਾਹਮਣੇ ਆਉਂਦਾ ਹੀ ਆਉਂਦਾ, ਉਹ ਆਪੇ ਲੈ ਆਏ। ਗੱਲ ਤਾਂ ਕੁਝ ਵੀ ਨਹੀਂ ਸੀਗੀ। ਮੈਂ ਤਾਂ ਵੀਡੀਓ ਦੇ ਵਿੱਚ ਇਹੀ ਦੱਸਿਆ ਸੀ ਵੀ ਸਾਨੂੰ ਭਾਈ ਇੱਦਾਂ ਦਾ ਘਰ ਦਿੱਤਾ ਸੀ, ਸਾਡੀ ਇੰਨੀ ਜ਼ਮੀਨ ਆ, ਅਸੀਂ ਇੱਦਾਂ ਕੰਮ ਕੀਤਾ, ਅਸੀਂ ਇੱਦਾਂ ਦਾ ਕਰਕੇ ਸਕਸੈਸਫੁਲ ਹੋ ਗਏ ਆ, ਅਸੀਂ ਆਪਦੀ ਲਾਈਫ ਵਧੀਆ ਜਿਉ ਰਹੇ ਆ, ਤੇ ਤੁਸੀਂ ਵੀ ਆਪਦੇ ਘਰ ਦਾ ਇੱਦਾਂ ਕੰਮ ਕਰਕੇ ਤੁਸੀਂ ਵੀ ਸਕਸੈਸ ਹੋ ਸਕਦੇ ਹੋ। ਮੈਂ ਤਾਂ ਇੱਦਾਂ ਹੀ ਦੱਸਿਆ ਸੀ। ਉਹ ਵੀਡੀਓ ਜੇ ਤੁਸੀਂ ਮੇਰੀ ਨਹੀਂ ਦੇਖੀ ਤਾਂ ਤੁਸੀਂ ਦੇਖ ਸਕਦੇ ਹੋ। ਜਿਹੜੀ ਵੀਡੀਓ ਕਰਕੇ ਲੜਾਈ ਹੋਈ ਉਹ ਵੀਡੀਓ ਸੀਗੀ ਵੀ ਸਾਡੇ ਕੋਲ ਕਿੰਨੀ ਜ਼ਮੀਨ ਆ ਤੇ ਅਸੀਂ ਆਪਦੇ ਘਰ ਦੀ ਗਰੀਬੀ ਕਿਵੇਂ ਚੱਕੀ। ਉਹ ਵੀਡੀਓ ਦਾ ਟਾਈਟਲ ਆ, ਜਾਂ ਬੈਕ ਕੈਮਰੇ ਤੇ ਜਾ ਕੇ, ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਆਹ ਵਾਲੀ ਵੀਡੀਓ ਪਿੱਛੇ ਉਹ ਸਾਡੇ ਨਾਲ ਲੜਨ ਆਏ ਸੀਗੇ ਤੇ ਹਕੀਕਤ ਤੁਹਾਡੇ ਸਾਹਮਣੇ ਆ। ਇੱਕ ਇੱਕ ਵਰਡ ਮੇਰੇ ਕੋਲੇ ਕੈਦ ਹੋਇਆ ਪਿਆ, ਮੈਂ ਇੱਕੋ ਹੀ ਵੀਡੀਓ ਪਬਲਿਕ ਕਰੀ ਆ, ਇੱਕ ਇੱਕ ਵਰਡ। ਕਹਿੰਦੀ ਤੂੰ ਬੋਲ ਕੇ ਦਿਖਾਈ, ਤੂੰ ਸੱਚ ਬੋਲ ਕੇ ਦਿਖਾਈ, ਤੂੰ ਹੁਣ ਕਿਵੇਂ ਬੋਲੇਂਗੀ ਸੱਚ? ਮੈਂ ਕਿਹਾ ਮੈਂ ਤਾਂ ਬੋਲੂੰਗੀ, ਇੱਕਣੇ ਬੋਲੂੰਗੀ। ਸੱਚ ਨੂੰ ਕਿੰਨਾ ਕੁ ਟਾਈਮ ਦਵਾ ਲੂ ਬੰਦਾ। Thank you so ਮੱਚ, ਤੁਸੀਂ ਮੈਨੂੰ ਸਮਝਿਆ। ਤੇ
ਇਹ ਤੋੜਨਾ ਨਹੀਂ ਕਾਕਾ।
ਕੋਈ ਆਪਦਾ ਹੀ ਸਮਝਦਾ ਹੁੰਦਾ, ਠੀਕ ਆ, ਜਾਂ ਜਿਹਦੇ ਨਾਲ ਹੋਈ ਹੋਵੇ ਉਹ ਸਮਝ ਸਕਦਾ ਆ। Thank you so ਮੱਚ, ਮੈਂ ਤਾਂ ਤੁਹਾਡਾ ਧੰਨਵਾਦ ਹੀ ਕਰੂੰਗੀ ਵੀ ਤੁਸੀਂ ਮੈਨੂੰ ਇੰਨਾ ਵਧੀਆ ਕਮੈਂਟਸ ਕੀਤਾ, ਪੜ੍ਹ ਕੇ ਬਹੁਤ ਖੁਸ਼ੀ ਹੋਈ ਹੈ ਨਾ ਵੀ ਤੁਸੀਂ ਮੈਨੂੰ ਸਮਝਿਆ। ਤੇ ਹੁਣ ਮੇਰਾ ਪੈਰ ਬਾਹਲਾ ਦੁਖੀ ਜਾਂਦਾ, ਐਦਾਂ ਹੀ ਮੈਂ ਭੁੱਲ ਜਾਂਦੀ ਹਾਂ ਮੇਰਾ ਕੀ ਦੁਖਦਾ, ਐਦਾਂ ਹੀ ਭੁੱਲ ਜਾਂਦੀ ਹਾਂ ਮੈਂ ਗੱਲਾਂ ਗੱਲਾਂ 'ਚ, ਐਦਾਂ ਵੀ ਆਪ ਤੋਂ ਖੜ ਕੇ ਮੇਰੇ ਤੋਂ ਖੜਿਆ ਨਹੀਂ ਜਾਂਦਾ ਹਨਾ। ਤੇ ਮੈਂ ਦੁੱਧ ਉਬਲਣ ਵਾਲਾ ਹੋਰ ਦੁੱਧ ਉਬਾਲਤਾ ਸੀ ਤੇ ਫੇਰ ਭੁੱਲ ਜਾਂਦੀ ਹਾਂ ਕਿਚਨ 'ਚ ਜਾ ਕੇ।
ਦੁੱਧ ਦੇਖ ਲਓ।
ਚਲੋ ਮੈਂ ਤੜਕਾ ਕੱਟ ਲਵਾਂ, ਨਾਲੇ ਦੁੱਧ ਦੇਖ ਲਈਏ, ਨਾਲੇ ਦਾਲ ਧਰ ਲਈਏ, ਥੋੜ੍ਹੇ ਜਿਹੇ ਭਾਂਡੇ ਧੋਣੇ। ਆਟਾ ਮੇਰਾ ਗੁੰਨਿਆ ਹੋਇਆ, ਆਟਾ ਮੈਂ ਸਵੇਰੇ ਗੁੰਨਿਆ ਸੀਗਾ।
ਆ ਜਾਓ।
ਹੁਣ ਖੜੇ ਰਹੋ, ਗੈਸ ਬੰਦ ਕਰ ਦਿਓ। ਆ ਜਾ ਨੂੰ ਕੀ ਕਰਨਾ, ਇੱਥੇ ਕਿਹੜਾ ਪਤੀਲਾ ਲਾ ਕੇ ਪਰੇ ਰੱਖਣਾ। ਕਹਿੰਦੇ ਆ ਜਾ, ਮੈਂ ਕੀ ਕਰਨਾ। ਇੱਕ ਭੈਣ ਕਹਿੰਦੀ ਹੈ ਤੁਹਾਡੇ ਹਸਬੈਂਡ ਬਹੁਤ ਵਧੀਆ ਨੇ। ਸੱਚੀ ਭੈਣੇ? ਹਾਂ, ਮੇਰੇ ਘਰ ਵਾਲਾ ਤਾਂ ਸੱਚੀ ਬਾਹਲਾ ਵਧੀਆ, ਬਾਹਲਾ ਚੰਗਾ ਬੰਦਾ ਮੇਰੇ ਘਰ ਵਾਲਾ, ਬਾਹਲਾ ਚੰਗਾ। ਸੱਚੀ ਭੈਣੇ ਬਹੁਤ ਵਧੀਆ ਨੇ। ਮੈਂ ਵੀ ਵਧੀਆ।
ਵਧੀਆ ਹੀ ਆ, ਆਪੋ ਆਪਦੇ ਕਰਮ ਖਾਣੇ ਨੇ ਹਰੇਕ ਬੰਦੇ ਨੇ। ਕੋਈ ਜਿੰਨਾ ਮਰਜ਼ੀ ਢਾਹ ਲਵੇ, ਕੋਈ ਜਿੰਨਾ ਮਰਜ਼ੀ।
ਗੱਲ ਸਹੀ ਆ, ਹਰੇਕ ਬੰਦਾ ਆਪੋ ਆਪਦੇ ਕਰਮ ਖਾਂਦਾ। ਮੈਂ ਤਾਂ ਆਪਦੇ ਬੱਚਿਆਂ ਨੂੰ ਨਹੀਂ ਕਹਿੰਦੀ ਹੁੰਦੀ ਮੈਂ ਐ ਕਰਦੀ ਆ, ਮੈਂ ਕਰਦੀ, ਮੈਂ ਕੌਣ ਹੁੰਨੀ ਆ? ਵਾਹਿਗੁਰੂ ਆ ਕਰਨ ਕਰਾਉਣ ਵਾਲਾ।
ਓਹੋ, ਕਿਹੜੇ ਵੇਲੇ ਦੀ ਨੀਂਦ ਆ ਗਈ। ਤਲਿਆ ਖਾ ਕੇ ਮੈਨੂੰ ਬਹੁਤ ਜਲਦੀ ਨੀਂਦ ਆਉਂਦੀ ਹੈ। ਮੈਨੂੰ ਬਹੁਤ ਮੇਰੇ ਇਹ ਮੈਨੂੰ ਕਹਿੰਦੇ ਪੇਨ ਕਿਲਰ ਲੈ ਲੈ, ਵੀ ਕੱਲ੍ਹ ਨੂੰ ਡਾਕਟਰ ਤੇ ਜਾਵਾਂਗੇ, ਦਿਖਾਵਾਂਗੇ, ਵੀ ਹੁਣ ਰਾਤ ਕੱਢ ਤੂੰ ਪੇਨ ਕਿਲਰ ਲੈ ਕੇ। ਓ ਚੀਜ਼ ਪੈਂਦੀ ਆ, ਚੀਜ਼ ਪੈਂਦੀ ਆ ਬਾਹਲੀ। ਜੇ ਕਿਸੇ ਵੀ ਭੈਣ ਨੂੰ ਪਤਾ ਹੋਵੇ ਨਾ ਵੀ ਇਹ ਕੀ ਚੀਜ਼ ਹੈ, ਮੈਨੂੰ ਦੱਸਿਓ। ਜਾਂ ਤਾਂ ਹੁਣ ਡਾਕਟਰ ਤੇ ਜਾ ਕੇ ਤਾਂ ਇਹਦਾ ਐਕਸਰਾ ਕਰਾਉਣਾ ਪੈਣਾ। ਸੋਜ ਆ ਜਾਂਦੀ ਆ ਇੱਕ ਪਾਸੇ ਨੂੰ ਪੈਰ ਦੇ। ਜੇ ਯਾਰ ਇਹਦੇ ਵਿੱਚ ਓਹੋ, ਇਹਨੇ ਤਾਂ ਮਾਰਤੀ ਸਪਰੇਅ ਇੱਥੇ। ਉਹ ਚ ਸਰੋਂ ਦਾ ਤੇਲ ਆ, ਡੀਜ਼ਲ ਆ, ਪਤਾ ਨਹੀਂ ਕਿੰਨਾ ਕੁ ਕੁਛ ਉਹ ਚ ਮਟੀਰੀਅਲ ਪਾਇਆ, ਉਹ ਤਿਲਕ ਕੇ ਡਿੱਗ ਜਾਏਗਾ।
ਇਹ ਖਾਲੀ ਆ।
ਖਾਲੀ ਇੱਧਰ ਨੂੰ ਮਾਰਤੀ ਇਹਨੇ। ਖਾਲੀ ਕਿੱਥੇ? ਉਹ ਚ ਪਾਤਾ ਉਹ ਇੰਨਾ ਕੁਛ ਬਣਾ ਕੇ ਦਵਾਈ।
ਮੈਨੂੰ ਕਿਆ ਕਰਦੀ ਆ?
ਹੱਲ ਭਾਰੀ ਨਹੀਂ ਪਤਾ ਲੱਗਿਆ, ਜਾਣ ਕੇ ਮਾਰੀ ਆ ਇਹਨੇ। ਆਇਆ ਪੰਪ ਚਲਾ ਕੇ ਦੇਖਣਾ। ਇਹ ਲੈ ਕੇ ਸਪਰੇ ਪੰਪ ਪਸ਼ੂਆਂ ਤੇ ਉਹ ਕਰਨ ਵਾਲਾ ਸਪਰੇ। ਕੱਲ ਮੈਨੂੰ ਆ ਕੇ ਪਰਮ ਪਤਾ ਕੀ ਕਹਿੰਦਾ, ਮੰਮੀ ਡੈਡੀ ਪੰਪ ਲੈ ਕੇ ਆਇਆ, ਹੁਣ ਤੈਨੂੰ ਦਊ ਪੰਪ ਚੰਗੀ ਤਰ੍ਹਾਂ, ਵੀ ਨਿਆਣੇ ਕੁੱਟ, ਨਿਆਣੇ ਕੁੱਟ, ਪੰਪ ਦਊ। ਹਾਏ ਹਾਏ ਹਾਏ। ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊ। ਵਧੀਆ ਲੱਗੀ ਤਾਂ please like and share, comments ਜ਼ਰੂਰ ਕਰ ਦਿਓ ਤੇ ਹਾਈਪ ਦਾ ਬਟਨ ਜ਼ਰੂਰ ਕਰ ਦਿਓ ਮੇਰੀਆਂ ਭੈਣਾਂ ਸਾਰੀਆਂ ਜਾਣੀਆਂ।
ਉੱਥੇ ਪਏ ਨੇ।
ਤੇ ਕੱਲ ਵਾਲੀ ਵੀਡੀਓ ਦੇ ਵਿੱਚ ਦੱਸੂਗੀ। ਹੁਣ ਮੇਰੇ ਤੋਂ ਹਨਾ ਪਤਾ ਨਹੀਂ, ਹੁਣ ਮੈਨੂੰ ਤਕਲੀਫ ਆ ਤੇ ਜ਼ਿਆਦਾ ਹਾਈਪ ਮੈਨੂੰ ਕਿਹਨੇ ਕਰੀ ਆ, ਠੀਕ ਆ, ਮੈਂ ਨਾਂ ਲੈ ਕੇ ਦੱਸੂਗੀ ਵੀ ਜ਼ਿਆਦਾ ਤੋਂ ਜ਼ਿਆਦਾ ਹਾਈਪ ਕਿਹੜੀ ਭੈਣ ਨੇ ਕਰੀ ਆ ਮੈਨੂੰ। ਮੇਰੇ ਕੋਲੇ ਉਹਦਾ ਸਾਰਾ ਰਿਜ਼ਲਟ ਆਉਂਦਾ ਵੀ ਕਿਹੜਾ ਆਪਾਂ ਨੂੰ ਕਿਹੜੀ ਆਪਣਾ ਕਿਹੜਾ ਸਬਸਕ੍ਰਾਈਬਰ ਆ ਜਿਹੜਾ ਸਾਰਿਆਂ ਨੂੰ ਵੱਧ ਪਸੰਦ ਕਰਦਾ ਆ। ਕੱਲ੍ਹ ਨੂੰ ਦੱਸੂਗੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਹਨੇ ਜ਼ਿਆਦਾ ਤੋਂ ਜ਼ਿਆਦਾ ਹਾਈਪ ਦਿੱਤੀ ਆ। ਤੇ ਮੈਂ ਇੱਕ ਭੈਣ ਕਹਿੰਦੀ ਸੀ, ਭੈਣ ਤੁਸੀਂ ਨਾ ਬੋਲ ਦਿਆ ਕਰੋ ਵੀਡੀਓ ਦੇ ਵਿੱਚ। ਬੋਲ ਦਿਆ ਕਰਾਂਗੇ ਭੈਣੇ, ਕੋਈ ਗੱਲ ਨਹੀਂ, ਜ਼ਰੂਰ ਬੋਲ ਦਿਆ ਕਰਾਂਗੇ। ਤੁਹਾਡੇ ਜਿੱਦਾਂ ਤੁਸੀਂ ਸਾਨੂੰ ਬਰਥਡੇ ਵਿਸ਼ ਕਰਦੇ ਹੋ, ਤੁਸੀਂ ਵੀ ਦੱਸ ਦਿਆ ਕਰੋ ਤੁਹਾਡੇ ਬਰਥਡੇ ਕਦੋਂ ਹੁੰਦੇ ਆ। ਤੁਸੀਂ ਵੀ ਦੱਸ ਕੇ ਜਾਇਆ ਕਰੋ ਵੀ ਤੁਹਾਡੇ ਬੱਚਿਆਂ ਦਾ ਬਰਥਡੇ ਕਦੋਂ ਹੁੰਦਾ, ਤੁਸੀਂ ਵੀ ਸਾਨੂੰ ਦੱਸ ਕੇ ਜਾਇਆ ਕਰੋ ਨਾ। ਜਿੱਦਾਂ ਤੁਸੀਂ ਕਹਿੰਦੇ ਆ ਵੀ ਪਰਮ ਮੈਨੂੰ ਆਪਦੇ ਬੇਟੇ ਵਰਗਾ ਲੱਗਦਾ ਹਨਾ, ਯਾਦਵਿੰਦਰ ਵਰਗਾ ਲੱਗਦਾ, ਤੁਸੀਂ ਵੀ ਦੱਸਿਆ ਕਰੋ ਵੀ ਯਾਦਵਿੰਦਰ ਦਾ ਬਰਥਡੇ ਕਦੋਂ ਆ, ਦੱਸ ਕੇ ਜਾਇਆ ਕਰੋ ਨਾ।
ਮੰਮੀ, ਪੋਚਾ ਲਗਾ ਦੋ ਉੱਥੇ।
ਹਾਂਜੀ, ਪੋਚਾ ਹੁਣ ਕੋਈ ਗੱਲ ਨਹੀਂ, ਲਾ ਦਿੰਦੇ ਆ। ਤੇ ਚਲੋ ਜੀ, ਮਿਲਦੇ ਆ ਕੱਲ ਵਧੀਆ ਜਿਹੇ ਬਲੌਗ ਦੇ ਨਾਲ। ਤੇ ਮੇਰੇ ਪੈਰ ਦੀ ਸਾਰੇ ਜਾਣੇ ਦੱਸਿਓ ਵੀ ਹਨਾ ਮੈਨੂੰ ਕੀ ਇਹ ਦੁਖਦਾ, ਤਾਂ ਮੇਰਾ ਤੁਸੀਂ ਦੱਸਿਓ ਮੇਰਾ ਕਾਹਤੇ ਪੈਰ ਦੁਖਦਾ, ਠੀਕ ਹੈ। ਚਲੋ ਜੀ, ਕੱਲ ਮਿਲਦੇ ਆ, ਵੀਡੀਓ ਲੰਬੀ ਨਾ ਹੋ ਜਾਵੇ। ਤੇ ਓਕੇ ਜੀ, ਬਾਏ ਬਾਏ, ਟੇਕ ਕੇਅਰ।